ਪਹੁੰਚੇ ਹਾਂ ਪ੍ਰਭ ਆਸਰਾ, ਜਿੱਥੇ ਬੇਸਹਾਰਿਆਂ ਨੂੰ ਸਹਾਰਾ ਮਿਲਦਾ ਤੇ ਲੋੜਵੰਦਾਂ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਤੇ ਇਨਸਾਨ ਸੇਵਾ ਭਾਵਨਾ ਨਾਲ ਸਾਰੇ ਕਾਰਜ ਕੀਤੇ ਜਾਂਦੇ ਆ। ਅੱਜ ਇਸ ਵੇਲੇ ਇੱਕ ਕੇਸ ਅਜਿਹਾ ਸਾਹਮਣੇ, ਇੱਕ ਨੌਜਵਾਨ ਲੜਕੀ ਜਿਹਦੀ ਮਾਨਸਿਕ ਹਾਲਤ ਬਿਲਕੁਲ ਵੀ ਦਰੁਸਤ ਨਹੀਂ ਹੈ, ਉਹਨੂੰ ਪੁਲਿਸ ਅਧਿਕਾਰੀ ਇੱਥੇ ਲੈ ਕੇ ਪਹੁੰਚੇ ਨੇ। ਉਹ ਲੜਕੀ ਹੋਸ਼ੋ ਹਵਾਸ ਦੇ ਵਿੱਚ ਨਹੀਂ। ਦੇ ਜਿਹੜੇ ਬਾਨੀ ਹੈਗੇ ਆ, ਸੰਸਥਾਪਕ ਹੈਗੇ ਆ, ਸ਼ਮਸ਼ੇਰ ਸਿੰਘ ਜੀ ਤੇ ਉਹਨਾਂ ਦੀ ਪੂਰੀ ਟੀਮ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ। ਜਿਹੜਾ ਸਾਡੇ ਕੋਲ ਅਚਨਚੇਤ ਪਹੁੰਚਿਆ ਹੈਗਾ ਇਸ ਹਾਲਤ ਦੇ ਵਿੱਚ।
ਹਾਂਜੀ, ਇਹ ਸਾਨੂੰ ਅਕਸਰ ਵੈਸੇ ਕੇਸ ਪ੍ਰਭ ਆਸਰਾ ਸੰਸਥਾ ਕੁਰਾਲੀ ਦੇ ਵਿੱਚ ਪਹੁੰਚਦੇ ਤੇ ਇੱਕ ਸੌ ਬਾਰਾਂ ਨੰਬਰ ਜਿਹੜੀ ਸਾਡੀ ਹੈਲਪਲਾਈਨ ਹੈ ਸਾਡੇ ਦੇਸ਼ ਦੀ, ਉਹ ਤੇ ਕਿਤੇ ਕਾਲ ਕੀਤੀ ਕਿਸੇ ਸਮਾਜ ਦਰਦੀ ਸੱਜਣ ਨੇ ਵੀ ਬੜੇ ਤਰਸਯੋਗ ਹਾਲਤ ਦੇ ਵਿੱਚ ਇੱਕ ਨੌਜਵਾਨ ਮਹਿਲਾ ਜਿਹੜੀ ਹੈ ਉਹ ਬੜੇ ਤਰਸਯੋਗ ਹਾਲਤ ਦੇ ਵਿੱਚ, ਤੇ ਇਹਨਾਂ ਕੋਲ ਇਨਫੋਰਮੇਸ਼ਨ ਪਹੁੰਚੀ ਸਿਟੀ ਕੁਰਾਲੀ ਤੇ ਤੇ ਲੇਡੀ ਪੁਲਿਸ ਨਾਲ ਆ ਇਹਨਾਂ ਦੇ, ਤੇ ਲੈ ਕੇ ਫਿਰ ਪ੍ਰਭ ਆਸਰਾ ਚ ਪਹੁੰਚੇ। ਸਵਾਲ ਇਹ ਸੀ ਵੀ ਫਿਰ ਸਾਹਮਣੇ ਵੀ ਨਹੀਂ ਕੁਛ ਆ ਰਿਹਾ, ਹੁਣ ਵੀ ਕਿੱਥੇ ਲੈ ਕੇ ਜਾਣ। ਬੜੀ ਇਹ ਸਾਨੂੰ ਬਹੁਤ ਸਾਰੇ ਸਵਾਲ ਖੜੇ ਕਰ ਰਹੀ ਹੈ ਕਿ ਸਾਡੀ ਮੈਂਟਲ ਹੈਲਥ ਜਿਹੜੀ ਹੈਗੀ ਹੈ, ਕਿ ਅਸੀਂ ਬਿਲਕੁਲ ਇਸ ਦਾ ਟਾਈਮ ਸਿਰ ਧਿਆਨ ਨਹੀਂ ਦੇ ਪਾ ਰਹੇ। ਇਹ ਹਾਲਤ ਬਣਨੀ ਤਾਂ ਬਹੁਤ ਜ਼ਿਆਦਾ ਬਾਅਦ ਦੀ ਗੱਲ ਹੈ, ਇਸ ਤੋਂ ਪਹਿਲਾਂ ਤਾਂ ਸਿੰਪਟਮ ਬਹੁਤ ਹੁੰਦੇ ਆ ਸਾਡੇ, ਤੇ ਉਸ ਵੇਲੇ ਅਸੀਂ, ਮੈਨੂੰ ਐਦਾਂ ਲੱਗਦਾ ਵੀ ਇਸ ਗੱਲ ਤੋਂ ਨਹੀਂ ਹੈਗੇ, ਜਾਂ ਫਿਰ ਹੁਣ ਇਸ ਵੇਲੇ ਅਸੀਂ ਦੇਖਦੇ ਹਾਂ ਵੀ ਅਸੀਂ ਸਾਡੇ ਅੰਦਰ ਇਨਸਾਨੀਅਤ ਕਦਰਾਂ ਕੀਮਤਾਂ ਦਾ ਇੰਨਾ ਕਾਲ ਪੈ ਗਿਆ ਕਿ ਅਸੀਂ ਲਾਈਕ ਇਗਨੋਰ। ਬਹੁਤ ਸਾਰੇ ਸਵਾਲ ਨੇ ਜਿਹੜੇ ਕਿ ਸਾਨੂੰ ਮਜਬੂਰ ਕਰ ਰਹੇ ਆ ਸੋਚਣ ਦੇ ਲਈ ਕਿ ਆਉਣ ਵਾਲੀ ਬੀਬੀ ਪਤਾ ਨਹੀਂ ਭੁੱਖੀ ਪਿਆਸੀ, ਕਿਹੋ ਜਿਹਾ ਮੌਸਮ ਹੋਵੇ, ਭਾਵੇਂ ਬਰਸਾਤ ਹੈ ਤੇ ਭਾਵੇਂ ਰਾਤ ਹੈ ਤੇ ਭਾਵੇਂ ਜਿਹੋ ਜਿਹੇ ਮਰਜ਼ੀ ਹਾਲਾਤ ਹੋਣ, ਕਿਹੋ ਜਿਹੇ ਸਾਡੇ ਸਮਾਜ ਦੇ ਵਿੱਚ ਪਰ ਸਵਾਰਥੀ ਲੋਕ ਵੀ ਹੈਗੇ ਆ, ਉਹ ਮਤਲਬ ਜ਼ੁਲਮਾਂ ਦਾ ਸ਼ਿਕਾਰ ਹੁੰਦੇ ਐਸੀਆਂ ਬੀਬੀਆਂ। ਹੁਣ ਪਤਾ ਨਹੀਂ ਇਹਦੇ ਨਾਲ ਕੀ ਕੁਝ ਵਾਪਰਿਆ ਹੈ ਇਸ ਵੇਲੇ, ਕੋਈ ਮੈਡੀਕਲ ਰਿਪੋਰਟ ਤਾਂ ਇਹਦੀ ਇਸ ਵੇਲੇ ਸਾਡੇ ਕੋਲ ਹੈ ਨਹੀਂ। ਅਗਰ ਇਸ ਨੂੰ ਹੁਣ ਇਸ ਵੇਲੇ ਪ੍ਰਭ ਆਸਰਾ ਸੰਸਥਾ 'ਚ ਦਾਖਲ ਕੀਤਾ ਗਿਆ ਕੁਰਾਲੀ ਦੇ ਵਿੱਚ, ਕੋਈ ਵੀ ਸੱਜਣ ਇਹਨਾਂ ਨੂੰ ਪਹਿਚਾਣ ਪ੍ਰਭ ਆਸਰਾ ਸੰਸਥਾ ਕੁਰਾਲੀ ਨਾਲ ਸੰਪਰਕ ਕਰ ਸਕਦਾ।